GYAN JYOTI channel ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਆ। ਅੱਜ ਅਸੀਂ ਪਹੁੰਚੇ ਹਾਂ ਫ਼ਰੀਦਕੋਟ ਜ਼ਿਲ੍ਹੇ ਦੇ ਪਿੰਡ ਚਮੇਲੀ ਵਿਖੇ, ਜਿੱਥੇ ਬੇਟੀ ਹਰਮੀਤ ਕੌਰ ਦਾ ਪਾਲਣ ਪੋਸ਼ਣ ਹੋਇਆ ਤੇ ਇਹ ਬੇਟੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਢੁੱਡੀ ਵਿਖੇ ਪੜ੍ਹ ਰਹੀ ਹੈ। ਕੱਲ੍ਹ ਹੀ ਇਹ ਖ਼ੇਲੋ ਇੰਡੀਆ ਕਬੱਡੀ ਵਿੱਚ ਬਿਹਾਰ ਤੋਂ, ਪਟਨੇ ਤੋਂ ਖੇਡ ਕੇ ਆਈ ਹੈ। ਬੇਟੀ ਨੇ ਜਿੱਥੇ ਪਿੰਡ ਅਤੇ ਸਕੂਲ ਦਾ ਨਾਮ ਰੌਸ਼ਨ ਕੀਤਾ ਹੈ, ਉੱਥੇ ਨਗਰ ਨਿਵਾਸੀਆਂ ਨੇ ਬੜੇ ਮਾਣ ਮਹਿਸੂਸ, ਫਖਰ ਮਹਿਸੂਸ ਕਰਦੇ। ਇਹ ਉਹਨਾਂ ਦਾ ਘਰ ਹੈ। ਅਸੀਂ ਉਹਨਾਂ ਦੇ ਘਰ ਵਿੱਚ ਪਹੁੰਚੇ ਹਾਂ। ਬੈਠੇ ਆ ਪਤਵੰਤੇ ਸਮਾਜ ਸੇਵੀ ਜਿਹੜੇ ਉਹ ਲੋਕ ਜਿਹੜੇ ਬੇਟੀ ਨੂੰ ਸਨਮਾਨ ਦੇਣ ਵਾਸਤੇ ਪਹੁੰਚੇ ਨੇ, ਤੇ ਆਓ ਗੱਲਬਾਤ ਕਰਦੇ ਹਾਂ ਇਹਨਾਂ ਸਾਰਿਆਂ ਦੇ ਨਾਲ।
ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਢੁੱਡੀ ਦੀ ਵਿਦਿਆਰਥਣ ਹਾਂ। ਮੈਂ ਹੁਣੇ ਖ਼ੇਲੋ ਇੰਡੀਆ ਹੋਈ ਸੀਗੀ ਬਿਹਾਰ ਵਿੱਚ ਰਾਜਗਿਰੀ, ਉੱਥੇ ਅਸੀਂ ਗਏ ਸੀਗੇ। ਉੱਥੇ ਸਾਡੀ ਥਰਡ ਪੋਜੀਸ਼ਨ ਆਈ ਆ। ਬਹੁਤ ਵਧੀਆ ਉੱਥੇ ਦਾ ਜਿਹੜੀ ਸਾਡੀ ਪਰਫੋਰਮੈਂਸ ਰਹੀ ਆ, ਹੈ ਨਾ। ਸਾਡੀ ਟੀਮ ਨੇ ਬਹੁਤ ਵਧੀਆ ਉੱਥੇ ਪਰਫੋਰਮੈਂਸ ਦਿੱਤੀ ਹੋਈ ਆ ਅਤੇ ਸਾਡੀ ਉੱਥੇ ਥਰਡ ਪੋਜੀਸ਼ਨ ਆਈ ਸੀਗੀ। ਆਹ ਮੈਡਲ ਸਾਨੂੰ ਬਰਾਊਨਜ਼ ਮੈਡਲ ਉੱਥੋਂ ਮਿਲਿਆ ਹੋਇਆ ਵਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ Beant Singh Sidhu, chairman GYAN JYOTI charitable trust. ਅਸੀਂ ਅੱਜ ਚਮੇਲੀ ਵਿਖੇ ਪਹੁੰਚੇ ਹਾਂ, ਜਿੱਥੇ ਬੀਬਾ ਹਰਮੀਤ ਕੌਰ ਜੀ ਕਬੱਡੀ ਦੇ ਵਿੱਚੋਂ ਨੈਸ਼ਨਲ ਪੱਧਰ ਤੇ ਤੀਸਰਾ ਸਥਾਨ ਲੈ ਕੇ ਇਹ ਬੇਟੀ ਸਾਡੀ ਆਈ ਆ। ਮੈਂ ਜਾਣਕਾਰੀ ਹਿੱਤ ਪਹਿਲਾਂ ਸਭ ਤੋਂ ਪਹਿਲਾਂ ਦੱਸ ਦਿਆਂ, ਕਈ ਵਾਰ ਕੁਝ ਗੱਲਾਂ ਛੁਪੀਆਂ ਰਹਿ ਜਾਂਦੀਆਂ, ਪਰ ਜਿਹੜੇ ਰੁਸਤਮ ਹੈ ਸਾਡੇ ਇਸ ਜਿਹੜੇ ਹੀਰੇ ਆ, ਉਹ ਇਹਨਾਂ ਪਿੰਡਾਂ ਚੋਂ, ਇਹਨਾਂ ਗਲੀਆਂ ਚੋਂ ਤੇ ਇਹਨਾਂ ਮੁਹੱਲਿਆਂ ਚੋਂ ਹੀ ਪੈਦਾ ਹੁੰਦੇ ਆ। ਸਮਾਜ ਦੀ ਜਾਣਕਾਰੀ ਹਿੱਤ ਇਹ ਬੇਟੀ ਹਰਮੀਤ ਕੌਰ, ਜਿਹਦੇ ਮੰਮੀ ਤੇ ਡੈਡੀ ਪਿਛਲੇ ਦਿਨੀ ਇਹਨਾਂ ਨੂੰ ਕਾਫੀ ਲੰਬੇ ਸਮਾਂ ਹੋ ਗਿਆ ਵੈਸੇ, ਉਹ ਇਹਨਾਂ ਨੂੰ ਛੱਡ ਗਏ ਸੀ। ਬੇਟੀ ਇਕੱਲੀ ਹੈ। ਹੁਣ ਇਹ ਆ ਕੇ ਆਪਦੇ ਮਤਲਬ ਇੱਥੇ ਦੂਸਰੇ ਪਰਿਵਾਰ ਦੇ ਵਿੱਚ, ਜਿਹੜਾ ਇਹਦਾ ਪਹਿਲਾ ਪਰਿਵਾਰ ਸੀ, ਨਾਨਕੇ ਜਿਹੜੇ ਇਹਦੇ ਹੈਗੇ ਆ, ਉੱਥੇ ਆਣ ਕੇ ਇਹ ਰਹਿ ਰਹੀ ਹੈ।
ਨਾਨਕੇ ਪਰਿਵਾਰ ਚ।
ਉਹਨਾਂ ਨੇ ਇਹਦਾ ਪਾਲਣ ਪੋਸ਼ਣ ਚੰਗਾ ਕੀਤਾ। ਉਹਦੇ ਜਿਹੜੇ ਮਾਮੇ ਹੈਗੇ ਆ ਸ਼ਿੰਦਰਪਾਲ ਸਿੰਘ ਜੀ, ਸਾਡੇ ਸੱਜਣ ਮਿੱਤਰ ਨੇ, ਯੂਨੀਵਰਸਿਟੀ ਦੇ ਵਿੱਚ ਜੌਬ ਕਰਦੇ ਨੇ, ਜਾਂ ਹੋਰ ਪਰਿਵਾਰਕ ਮੈਂਬਰਾਂ ਨੇ ਬੇਟੀ ਦੀ ਬਾਂਹ ਫੜੀ ਹੈ। ਬੇਟੀ ਦੀ ਬਾਂਹ ਫੜ ਕੇ ਉਹਨੂੰ ਜਿਹੜਾ ਖੇਡਣ ਦੇ ਵਿੱਚ ਜਿੱਥੇ ਪਰਿਵਾਰ ਦਾ ਵੱਡੇ ਪੱਧਰ ਤੇ ਯੋਗਦਾਨ ਰਿਹਾ, ਉਹਦੇ ਟੀਚਰ ਸਾਹਿਬਾਨ, ਉਹਦੇ ਕੋਚ ਸਾਹਿਬਾਨ, ਉਹਦਾ ਸਕੂਲ ਦਾ ਸਟਾਫ ਤੇ ਨਾਲ ਹੋਰ ਉਹ ਪਤਵੰਤੇ ਜਿਹੜੇ ਸਮੇਂ-ਸਮੇਂ ਆਣ ਕੇ ਉਹਨੂੰ ਹੌਸਲਾ ਅਫਜ਼ਾਈ ਦਿੰਦੇ ਰਹੇ ਨੇ। ਅੱਜ ਅਸੀਂ ਵੀ ਇਸ ਬੇਟੀ ਨੂੰ ਉਹਨੂੰ ਹੌਸਲਾ ਅਫਜ਼ਾਈ ਕਰਨ ਵਾਸਤੇ ਪਹੁੰਚੇ ਹਾਂ, ਮੈਂ ਤੇ ਮੇਰੇ ਨਾਲ ਸਰਦਾਰ ਬੋਹੜ ਸਿੰਘ ਜੀ ਘਾਰੂ ਸਾਹਿਬ ਆ, ਹੋਰ ਸਾਡੇ ਸੱਜਣਾ ਨੇ ਆਉਣਾ ਸੀਗਾ, ਸੋ ਕਿਸੇ ਕਾਰਨ ਕਰਕੇ ਉਹ ਐਮਰਜੈਂਸੀ ਪ੍ਰੋਗਰਾਮ ਬਣ ਕੇ ਨਹੀਂ ਆ ਸਕੇ। ਸੋ ਅਸੀਂ ਇਹਨਾਂ ਦੇ ਸੁਨਹਿਰੀ ਤੇ ਉਜਵਲ ਭਵਿੱਖ ਦੀ ਕਾਮਨਾ ਕਰਦੇ ਹਾਂ ਤੇ ਨਾਲ ਹੀ ਸਮਾਜ ਦੀਆਂ ਉਹਨਾਂ ਜਥੇਬੰਦੀਆਂ ਜਾਂ ਉਹਨਾਂ ਅਗਾਂਹ ਵਧੂ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਇਸ ਤਰ੍ਹਾਂ ਦੇ ਬੱਚਿਆਂ ਦੀ ਬਾਂਹ ਫੜਨ, ਬਾਂਹ ਫੜ ਕੇ ਸਾਡੇ ਸਮੁੱਚੇ ਪੰਜਾਬ ਦਾ, ਸਾਡੇ ਪਿੰਡਾਂ ਦਾ, ਸਾਡੇ ਇਸ ਨੌਜਵਾਨ ਬੱਚਿਆਂ ਦਾ ਜਿਹੜਾ ਭਵਿੱਖ ਸਵਾਰਨ ਵਿੱਚ ਜਿਹੜਾ ਵਡਮੁੱਲਾ ਯੋਗਦਾਨ ਪਾਉਣ। ਸੋ ਮੈਂ ਉਹਨਾਂ ਤੋਂ ਆਸ ਰੱਖਦਾ ਹੋਇਆ, ਇਸ ਬੇਟੀ ਦੇ ਉਜਵਲ ਅਤੇ ਸੁਨਹਿਰੀ ਭਵਿੱਖ ਦੀ ਕਾਮਨਾ ਕਰਦਾ ਹੋਇਆ, ਇਹਨਾਂ ਦੇ ਸਮੂਹ ਸਟਾਫ, ਇਹਨਾਂ ਦੇ ਮਾਪੇ ਤੇ ਇਸ ਬੱਚੀ ਨੂੰ ਤੇ ਇਹਨਾਂ ਦੀ ਪੂਰੀ ਟੀਮ ਤੇ ਇਹਨਾਂ ਦੇ ਕੋਚ ਨੂੰ ਵਧਾਈ ਦਿੰਦਾ ਹਾਂ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਹ ਬੇਟੀ ਹੈ ਹਰਮੀਤ ਕੌਰ, ਜਿਹਨੇ ਆਪਣੇ ਸਮੇਂ ਦੇ ਦੌਰਾਨ ਕਬੱਡੀ ਦੇ ਵਿੱਚ ਮਾਰ ਕੇ ਮਾਰਦੇ ਹੋਏ, ਜਿਨ੍ਹਾਂ ਨੇ ਜ਼ਿਲ੍ਹਾ ਪੱਧਰ ਦਾ ਟੂਰਨਾਮੈਂਟ ਆ ਜਿਹੜਾ ਕਬੱਡੀ ਦੇ ਵਿੱਚ, ਉਹ ਜ਼ਿਲ੍ਹਾ ਪੱਧਰ ਦਾ ਜਿਹੜਾ ਸਰਟੀਫਿਕੇਟ ਉਹਨਾਂ ਦੇ ਕੋਲ ਇਹ। ਉਸ ਤੋਂ ਬਾਅਦ ਉਹਨਾਂ ਨੇ ਮਾਨਸਾ ਦੇ ਵਿੱਚ ਪੰਜਾਬ ਦੀਆਂ ਜਿਹੜੀਆਂ ਇਹ ਹੋਈਆਂ ਗੇਮਾਂ, ਉਹਨਾਂ ਦੇ ਕੋਲੇ ਪੰਜਾਬ ਦਾ ਸਰਟੀਫਿਕੇਟ ਹੈ ਇਹ। ਫਿਰ ਇਸੇ ਤਰ੍ਹਾਂ ਹੀ ਜਿਹੜਾ ਹੁਣ ਬਿਹਾਰ ਦੇ ਵਿੱਚ ਹੋਇਆ ਕਬੱਡੀ ਦਾ ਜਿਹੜਾ ਖ਼ੇਲੋ ਇੰਡੀਆ ਦੇ ਤਹਿਤ ਹੋਇਆ, ਇਹ ਗੇਮਾਂ ਦਾ ਜਿਹੜਾ ਹੈਗਾ ਉਹ 68ਵੀਂ ਨੈਸ਼ਨਲ ਸਕੂਲ ਗੇਮਸ ਦਾ ਜਿਹੜਾ ਉਹਦਾ ਇਹ ਸਰਟੀਫਿਕੇਟ। ਸੋ ਉਹਨਾਂ ਨੂੰ ਪਹਿਲਾਂ ਵੀ ਵੱਖ-ਵੱਖ ਸੰਸਥਾਵਾਂ ਨੇ ਸਨਮਾਨਿਤ ਕੀਤਾ ਹੋਇਆ। ਸੋ ਅੱਜ ਬੇਟੀ ਰਾਤ ਪਟਨਾ ਤੋਂ ਆਈ ਹੈ, ਉਹਨਾਂ ਦੀ ਪੂਰੀ ਟੀਮ ਨੇ ਮਾਰਕਾ ਮਾਰਿਆ। ਅੱਜ ਸਨਮਾਨਿਤ ਕਰਨ ਵਾਸਤੇ ਕਈ ਸੰਸਥਾਵਾਂ ਇੱਥੇ ਆਈਆਂ ਨੇ, ਜਿਹਦੇ ਵਿੱਚ ਸਰਦਾਰ ਬੋਹੜ ਸਿੰਘ ਜੀ ਘਾਰੂ ਸਾਹਿਬ, ਜੋ ਨੈਸ਼ਨਲ ਦਲਿਤ ਮਹਾਸਭਾ ਦੇ ਨੈਸ਼ਨਲ ਪ੍ਰੈਜ਼ੀਡੈਂਟ ਨੇ, ਵਾਈਸ ਪ੍ਰੈਜ਼ੀਡੈਂਟ ਨੇ। ਸੋ ਆਜੋ ਉਹਨਾਂ ਨਾਲ ਗੱਲਬਾਤ ਕਰਾਂਗਾ ਬੇਟੀ ਬਾਰੇ, ਉਹ ਕੀ ਕਹਿਣਾ ਚਾਹੁੰਦੇ ਆ। ਹਾਂਜੀ ਘਾਰੂ ਸਾਹਿਬ।
ਬਹੁਤ ਬਹੁਤ ਇਸ ਕੁੜੀ ਨੂੰ, ਹਰਮੀਤ ਕੌਰ ਜੀ ਨੂੰ ਔਰ ਇਹਨਾਂ ਦੇ ਪਿਤਾ ਸ਼ਿੰਦਰ ਸਿੰਘ ਜੀ, ਅੱਜ ਗਰੀਬ ਪਰਿਵਾਰਾਂ ਦੀਆਂ ਬੱਚੀਆਂ ਬਹੁਤ ਹੀ ਮਾਣ ਤੇ ਸਤਿਕਾਰ, ਜਿਵੇਂ ਬੀਬੀ ਨੇ, ਕੁੜੀ ਨੇ, ਬੱਚੀ ਨੇ ਦੱਸਿਆ ਵੀ ਮੈਨੂੰ ਮੇਰੇ ਸਕੂਲ ਦੇ ਵਿੱਚੋਂ ਮਾਨਤਾ ਮਿਲੀ, ਜਿਹੜੀ ਉੱਥੋਂ ਦੀ ਟੀਮ ਨੇ ਔਰ ਮੇਰੇ ਭਾਵਾਂ ਦੀ ਸ਼ਿੰਦਰ ਸਿੰਘ ਭੱਠੇ ਤੇ ਮਿਹਨਤ ਮਜ਼ਦੂਰੀ ਕਰਦਾ, ਅੱਜ ਵੀ ਉਹ ਭੱਠੇ ਤੇ ਗਿਆ ਹੈ।
ਨਾਂ ਕੀ ਉਹਨਾਂ ਦਾ?
ਇਹ ਗਰੀਬ ਗੁਰਚਰਨ ਸਿੰਘ ਜੀ, ਇਹ ਗਰੀਬ ਪਰਿਵਾਰਾਂ ਦਾ ਬੱਚੀਆਂ ਦਾ ਗਾਂਹ ਵਧੂ ਇੱਕ ਪਿਛਲੇ ਸਮੇਂ ਤੋਂ ਕਾਫੀ ਜਿਹੜਾ ਹੈਗਾ ਸਾਡੇ ਅੱਜ ਪੰਜਾਬ ਦੀਆਂ ਬੱਚੀਆਂ ਜਿਹੜੀਆਂ, ਜਿਵੇਂ ਇਸ ਕੁੜੀ ਨੇ ਬਿਹਾਰ ਦੇ ਵਿੱਚ ਰਾਜਗੀਰ ਦੇ ਵਿੱਚ ਮੈਨੂੰ ਲੱਗਦਾ ਗੇਮਾਂ ਹੋਈਆਂ, ਉਸ ਗੇਮਾਂ ਦੇ ਵਿੱਚੋਂ ਇਹ ਦੂਜੇ ਨੰਬਰ ਤੇ ਆਈ ਹੈ ਲੜਕੀ।
ਗੁਰਚਰਨ ਸਿੰਘ।
ਬੜੀਆਂ ਇਹੋ ਜਿਹੀਆਂ ਲੜਕੀਆਂ ਹੈਗੀਆਂ ਸਾਡੀਆਂ, ਜੱਜ, ਵਕੀਲ, ਬੜੀਆਂ ਬੜੀਆਂ ਮੱਲਾਂ ਮਾਰੀਆਂ ਹੈਗੀਆਂ। ਤੇ ਮੈਂ ਲੜਕੀ ਨੂੰ ਇਸ ਨੂੰ ਕਹਿੰਦਾ ਵੀ ਆਪਣੇ ਬੱਚਿਆਂ ਦੀ, ਇਹਨਾਂ ਬੱਚਿਆਂ ਦੀ ਜਿਹੜੀ ਦੇਖਭਾਲ ਹੈ, ਕੰਮ ਕਰਕੇ, ਭੱਠਿਆਂ ਦੀ ਮਿਹਨਤ ਮਜ਼ਦੂਰੀ ਕਰਕੇ, ਦਿਹਾੜੀ ਕਰਕੇ ਇਹਨੂੰ ਜਿਹੜਾ ਇੱਥੋਂ ਤੱਕ ਪਹੁੰਚਾਇਆ, ਅਸੀਂ ਕਹਿੰਦੇ ਇਹ ਕੁੜੀ ਸ਼ਲਾਘਾ ਦੇ ਯੋਗ ਹੈ। ਅੱਜ ਤੁਸੀਂ ਦੇਖਦੇ ਆ ਪਾਇਲਟ, PM, CM, ਉਹ ਕਿਹੜਾ ਅਹੁਦਾ ਨਹੀਂ ਜਿਹੜਾ ਅੱਜ ਸਾਡੀਆਂ ਬੱਚੀਆਂ ਨੇ ਹਾਸਲ ਨਹੀਂ ਕੀਤਾ। ਪਰ ਬੜੀ ਤਰਾਸਯੋਗ ਗੱਲ ਹੈ ਜਦੋਂ ਕਿਤੇ ਦਲਿਤ ਪਰਿਵਾਰਾਂ ਦਾ ਬੱਚਾ ਮੂਹਰੇ ਕੋਈ ਗੇਮਾਂ ਜਿੱਤ ਕੇ ਆਉਂਦਾ ਹੈ ਜਾਂ ਕਿਸੇ ਜੰਗ ਦੀ ਗੱਲ ਹੈ, ਪਰ ਅਜੇ ਵੀ ਕਿਤੇ ਨਾ ਕਿਤੇ ਸਾਡੇ ਦਿਮਾਗ ਦੇ ਵਿੱਚ ਲੋਕਾਂ ਦੀ ਜਾਤੀ ਜਿਹੜਾ ਹੈਗਾ ਉਹ ਨਹੀਂ ਨਿਕਲਦਾ। ਜੇ ਅੱਜ ਇਹੀ ਕਿਤੇ ਲੜਕੀ ਜਨਰਲ ਕੈਟਾਗਰੀ ਦੀ ਹੁੰਦੀ ਤਾਂ ਮੈਨੂੰ ਲੱਗਦਾ ਇੱਥੇ ਪੂਰੇ ਪੰਜਾਬ ਨੂੰ ਮੇਲਾ ਲੱਗ ਜਾਣਾ ਸੀਗਾ ਇਸ ਲੜਕੀ ਨੂੰ ਵਧਾਈਆਂ ਦੇਣ ਤੇ ਇਸ ਲੜਕੀ ਨੂੰ ਮਾਲਾ ਪਾਉਣ ਦੇ ਉੱਤੇ। ਤੇ ਪਰ ਕਿਤੇ ਨਾ ਕਿਤੇ ਮਹਿਸੂਸ ਹੁੰਦਾ ਹੈ ਆਪਣੇ ਬੇਅੰਤ ਸਿੰਘ ਜੀ ਵੀ ਸਾਡੇ ਸਮਾਜ ਦੇ ਲੋਕਾਂ ਦੀ ਅਜੇ ਵੀ ਜਿਹੜੀ ਮਾਨਸਿਕਤਾ ਹੈਗੀ ਹੈ ਨਾ।
ਘਾਰੂ ਸਾਹਿਬ, ਇੱਕ ਕੁਐਸਚਨ ਹੈ ਤੁਹਾਡੇ ਲਈ।
ਜੀ।
ਕਿਤੇ ਨਾ ਕਿਤੇ ਜਦੋਂ ਸਮਾਜ 'ਚ ਵਿਚਰੀਦਾ ਤੇ ਇਹੀ ਗੱਲਾਂ ਜਿਹੜੀਆਂ ਤੁਸੀਂ ਕਹਿ ਰਹੇ ਆ, ਇਹ ਸੁਣਨ ਨੂੰ ਵਿਤਕਰੇ ਭਰੀਆਂ ਮਿਲਦੀਆਂ,
ਜੀ ਜੀ।
ਪਰ ਕੀ ਤੁਸੀਂ ਜਦੋਂ ਦੂਸਰਿਆਂ ਤੋਂ ਆਸ ਕਰਦੇ ਹੋ, ਤੁਹਾਡੇ ਸਮਾਜ ਦੇ ਪੱਲੇ ਕੁਛ ਨਹੀਂਗਾ? ਤੁਸੀਂ ਆਪ ਨਹੀਂ ਕੁਛ ਕਰ ਸਕਦੇ?
ਨਹੀਂ, ਅੱਜ ਦੇਖੋ ਗੱਲ ਇਹ ਹੈ ਵੀ ਅਸੀਂ ਜਿਵੇਂ ਆਪਣਾ ਤੁਸੀਂ ਪਿਆਰ ਮੇਰੇ ਪਿੱਛੇ ਵੀ ਤੁਸੀਂ ਦੇਖਿਆ ਕਿ ਯੋਗਦਾਨ, ਜੇ ਸਾਡੇ ਕਿਤੇ ਗਰੀਬ ਬੱਚੇ ਜਾਗੇ ਆਉਂਦੇ ਆ ਜਾਂ ਮੂਹਰੇ ਆਉਂਦੇ ਆ ਜਾਂ ਕੋਈ ਖੇਡਾਂ ਦੀ ਗੱਲ ਹੋਵੇ ਜਾਂ ਹੋਰ ਕਿਸੇ ਸਕੂਲ ਦੀ ਪੜ੍ਹਾਈ ਦੀ ਗੱਲ ਹੋਵੇ, ਪਹਿਲੇ ਨੰਬਰ ਦੇ ਵਿੱਚ ਮੈਂ ਕਿਤੇ ਨਾ ਕਿਤੇ ਆਪਦਾ ਜਿੰਨਾ ਵੀ ਮੇਰੇ ਕੋਲ ਹੁੰਦਾ ਮੈਂ ਉਸ ਹਿਸਾਬ ਤਰੀਕੇ ਨਾਲ ਜਾਂਦਾ, ਸਿਰ ਦੇ ਉੱਤੇ ਹੱਥ ਰੱਖ ਕੇ ਆਉਂਦਾ। ਮੈਂ ਸਾਡੇ ਸਮਾਜ ਦੇ ਉਹੋ ਜਿਹੇ ਲੋਕ ਵੀ ਪਏ ਆ ਜਿਨ੍ਹਾਂ ਕੋਲੇ ਸਰਮੱਥ, ਜਿਨ੍ਹਾਂ ਕੋਲੇ ਸਾਰੀ ਮਾਲੀ ਹਾਲਤ ਜਿਨ੍ਹਾਂ ਦੀ ਵਧੀਆ ਤਰੀਕੇ ਨਾਲ ਚੱਲ ਰਹੀ ਹੈ, ਉਹਨਾਂ ਲੋਕਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਅਸੀਂ ਇਹੋ ਜਿਹੇ ਬੱਚਿਆਂ ਦਾ ਸਿਰ ਦੇ ਉੱਤੇ ਹੱਥ ਰੱਖ ਕੇ ਅੱਜ ਜਿਵੇਂ ਗਾਂਹ ਵਧੂ ਸਾਡੀ ਇਸ ਬੱਚੀ ਦੀ ਸੋਚ ਹੈ, ਇਸ ਸੋਚ ਨੂੰ ਅਸੀਂ ਨਵੀਂ ਸੋਚ ਬਣਾ ਕੇ ਇਹਨੂੰ ਕਿਤੇ ਨਾ ਕਿਤੇ ਇਹ ਨਾ ਮਹਿਸੂਸ ਹੋਵੇ ਮੈਂ ਗਰੀਬ ਘਰ ਦੀ ਬੱਚੀ ਹਾਂ ਕਿ ਅੱਗੇ ਖੈਰ ਮੈਂ ਜਾ ਸਕੂੰਗੀ ਜਾਂ ਨਾ ਸਕੂੰਗੀ। ਸਾਡੇ ਲੋਕਾਂ ਦਾ, ਸਾਡੇ ਜਿਹੜੇ ਸਮਾਜ ਦੇ ਵਿੱਚ ਚੱਲੇ ਹੋਏ ਲੋਕ ਆ, ਜਿਹੜੇ ਜਿਨ੍ਹਾਂ ਦੇ ਸਮਰੱਥ ਲੋਕ ਆ, ਉਹਨਾਂ ਨੂੰ ਮੈਂ ਜ਼ਰੂਰ ਬੇਨਤੀ ਕਰੂੰਗਾ ਵੀ ਇਹੋ ਜਿਹੇ ਬੱਚਿਆਂ ਦੇ ਸਿਰ ਦੇ ਉੱਤੇ ਹੱਥ ਰੱਖ ਕੇ ਇਹਨਾਂ ਬੱਚਿਆਂ ਨੂੰ ਬਾਂਹ ਫੜ ਕੇ ਤੇ ਇਹਨਾਂ ਨੂੰ ਇਹਨਾਂ ਦਾ ਸੋਰਸ ਬਣੀਏ, ਸੋਰਸ ਬਣ ਕੇ ਅੱਗੇ ਲੈ ਕੇ ਜਾਈਏ ਇਹਨਾਂ ਨੂੰ।
ਉਹਨਾਂ ਦੀ ਬਾਂਹ ਫੜੋ। ਜਿਹੜੀ ਹੌਸਲਾ ਅਫਜ਼ਾਈ ਆ ਉਹ ਕੋਈ ਮਤਲਬ ਐਡੀ ਵੱਡੀ ਕੋਈ ਰਕਮ ਵੀ ਨਹੀਂ ਹੁੰਦੀਗੀ, ਪਰ ਕਾਰਨ ਆਸ਼ੀਰਵਾਦ ਜਾਂ ਕੁਛ ਜਿਹੜੀਆਂ ਮੌਜੂਦਾ ਜਿਹੜੀਆਂ ਲੋੜਾਂ ਉਹਨਾਂ ਦੇ ਅਨੁਸਾਰ ਜੇ ਕੋਈ ਉਹਨਾਂ ਨੂੰ ਪ੍ਰੋਡਕਟ ਜਾਂ ਸੰਬੰਧਿਤ ਕੋਈ ਚੀਜ਼ ਲੈ ਕੇ ਦੇਣ ਨਾਲ ਕੋਈ ਵੀ ਜਿਹੜਾ ਹੈਗਾ ਇੰਨਾ ਨਹੀਂ ਗਾ ਕਿਸੇ ਨੂੰ ਵੱਡੀ ਪੱਧਰ ਤੇ ਲਾਸ ਹੁੰਦਾ, ਪਰ ਬੱਚੇ ਨੂੰ ਹੌਸਲਾ ਜ਼ਰੂਰ ਮਿਲਦਾ।
ਜੀ।
ਸੋ ਇਹਦੇ ਪ੍ਰਤੀ ਜਿਹੜਾ ਸਮਾਜ ਨੂੰ ਅੱਗੇ ਆਉਣਾ ਚਾਹੀਦਾ।
ਦੇਖੋ ਜਿਵੇਂ ਅੱਜ ਆਪਾਂ ਆਏ ਆ, ਅੱਜ ਬੱਚੀ ਹੀ ਥੋੜ੍ਹਾ ਜਿਹਾ ਬੋਲੀ, ਹੁਣ ਜਦੋਂ ਹੋਰ ਕੋਈ ਪਾਰਟੀ ਆਊਗੀ ਫਿਰ ਬੱਚੀ ਖੁੱਲ੍ਹ ਕੇ ਬੋਲੂਗੀ, ਖੁੱਲ੍ਹ ਕੇ। ਇਹੀ ਇੱਕ ਜਰੀਆ ਅਗਾਂਹ ਲਿਜਾਣ ਦਾ ਜਰੀਆ ਇਹ। ਇਸੇ ਜਰੀਏ ਨੂੰ ਲੈ ਕੇ ਮੈਂ ਕਹਿੰਦਾ ਸਾਡੇ ਸਮਾਜ ਦੇ ਜਿਹੜੇ ਸਾਡੇ ਦਲਿਤ ਆਗੂ ਵੀ ਆ ਜਾਂ ਜੇ ਸਾਡੇ ਲਾ ਲਓ ਮਾਸਟਰ, ਡਾਕਟਰ, ਸਾਡੀਆਂ ਬੜੀਆਂ ਵੱਡੀਆਂ ਵੱਡੀਆਂ ਦੇ ਪੋਸਟਾਂ ਦੇ ਉੱਤੇ ਲੋਕ ਬੈਠੇ ਆ, ਉਹਨਾਂ ਲੋਕਾਂ ਨੂੰ ਮੈਂ ਕਹਿੰਦਾ ਵੀ ਇਹਨਾਂ ਨੂੰ ਵੀ ਇੱਕ ਇਹੋ ਜਿਹਾ ਇੱਕ ਸਾਧਨ ਬਣਾ ਲੈਣਾ ਚਾਹੀਦਾ। ਜੇ ਸਾਡੀ ਕੋਈ ਬੱਚੀ ਬੱਚਾ ਮੂਹਰੇ ਲੰਘ ਕੇ ਜਾਂਦਾ ਤੇ ਉਹਦੀ ਅਸੀਂ ਸਪੋਰਟ ਕਰੀਏ।
ਨਹੀਂ ਤੁਹਾਨੂੰ ਉਹਨਾਂ ਨਾਲ ਗਿਲਾ ਸ਼ਿਕਵਾ ਵੀ ਸਮਾਜ ਨੂੰ ਸਮਾਂ ਘੱਟ ਦੇ ਰਹੇ ਆ,
ਬਿਲਕੁਲ ਬਿਲਕੁਲ ਗਿਲਾ ਸ਼ਿਕਵਾ ਮੈਨੂੰ ਜਿਹੜੇ ਲੋਕ ਅੱਜ ਨੌਕਰੀਆਂ 'ਤੇ ਸਾਰਾ ਪਰਿਵਾਰ ਲੱਗਾ ਅਤੇ ਉਹ ਕਿਤੇ ਨਾ ਕਿਤੇ ਯੋਗਦਾਨ ਉਹਨਾਂ ਦਾ ਹੈ ਨਹੀਂ ਗਾ।
ਪੇ ਬੈਕ ਟੂ ਸੁਸਾਇਟੀ ਨਹੀਂ ਕਰ ਰਹੇ।
ਮੇਰੀ ਜਿਹੜੀ ਉਮਰ ਹੈ 60-62 ਸਾਲ ਦੀ ਹੋ ਗਈ। ਮੈਂ ਖਾਸ ਕਰਕੇ ਜਿਵੇਂ ਲੜਕੀ ਨੇ ਦੱਸਿਆ ਵੀ ਇਹਦਾ ਜਿਹੜਾ ਹੈਗਾ ਡੈਡੀ ਭੱਠਿਆਂ 'ਤੇ ਕੰਮ ਕਰਦਾ, ਮਜ਼ਦੂਰੀ ਮਿਹਨਤ ਇੱਟਾਂ ਢੋਂਦੇ ਆ, ਗੁਰਚਰਨ ਸਿੰਘ ਜੀ।
ਗੁਰਚਰਨ ਸਿੰਘ,
ਅਸੀਂ ਵੀ ਭੱਠਿਆਂ ਦੇ ਉੱਤੇ ਬੜਾ ਕੰਮ ਕੀਤਾ। ਮੈਂ ਭੱਠਿਆਂ ਦਾ ਫਿਰ ਆਗੂ ਬਣਿਆ, ਫਿਰ ਭੱਠਿਆਂ ਦਾ ਮੈਂ ਮਜ਼ਦੂਰ ਇੱਕ ਲੇਬਰ ਦਾ ਸਾਰਾ ਜਿਹੜਾ ਕੰਮ ਸੰਭਾਲਿਆ, ਮਿਨੀਮਮ ਰੇਟਾਂ ਦਾ ਕੀ ਮਜ਼ਦੂਰ ਨੂੰ ਮਜ਼ਦੂਰੀ ਮਿਲਦੀ ਹੈ, ਮਤਲਬ ਵੱਡੀ ਲੜਾਈ ਲੜੀ ਹੈ ਮੈਂ।
ਕਾਫੀ ਲੜਾਈ ਲੜੀ ਤੁਸੀਂ ਉਹਨਾਂ ਨੂੰ।
ਪਰ ਲੋਕ ਜਿਹੜੇ ਲੋਕ ਸਹਿੰਦੇ ਲੋਕ ਆ, ਉਹ ਲੜਾਈਆਂ ਦੇ ਵਿੱਚ ਨਹੀਂ ਸ਼ਾਮਲ ਹੁੰਦੇ।
ਪਤਾ ਨਹੀਂ ਆਪਣੇ ਆਪ ਨੂੰ ਉਹ ਕੀ ਜਾਂ ਜਨਰਲ ਕੈਟਾਗਰੀ ਦਾ ਹਿੱਸਾ ਬਣ ਕੇ ਬੈਠ ਜਾਂਦੇ ਆ ਵੀ ਉਹ ਗਰੀਬਾਂ ਨੂੰ ਛੱਡ ਜਾਂਦੇ ਆ। ਇਸ ਕਰਕੇ ਵੀ ਸਾਨੂੰ
ਚਲੋ ਇਹ ਜਾਤੀਵਾਦ ਤੋਂ ਉੱਪਰ ਉੱਠ ਕੇ ਜੇ ਗੱਲ ਕਰੀਏ, ਮਨੁੱਖਤਾ ਦਾ ਸਿਧਾਂਤ ਤਾਂ ਸਾਰੇ ਲਈ ਹੈ।
ਦੇਖੋ, ਇਹ ਤਾਂ ਬਾਬੇ ਨਾਨਕ ਦੀ ਬਾਣੀ ਸਰਬ ਸਾਂਝੀ ਹੈ। ਬਾਬੇ ਨਾਨਕ ਨੇ ਕੀ ਕਿਹਾ ਸੀਗਾ? ਖਾਓ ਪੀਓ ਰਲ ਮਿਲ ਵਾਈ ਟੋਟ ਨਾ ਆਏ ਵਾਧੂ ਜਾਈ। ਪਰ ਉਸ ਬਾਬੇ ਨਾਨਕ ਦੀ ਕੋਈ ਲਾਈਨ ਤੇ ਨਹੀਂ ਜਾਂਦਾ ਗਾ। ਇਸ ਕਰਕੇ ਕਿਤੇ ਨਾ ਕਿਤੇ ਸਾਨੂੰ ਇਤਰਾਜ਼ਯੋਗ ਗੱਲਾਂ ਹੁੰਦੀਆਂ। ਮੈਂ ਸਤਿਕਾਰ ਕਰਦਾ ਇਸ ਬੱਚੀ ਦਾ, ਇਹ ਜਿਹੜੇ ਹੈਗੀ ਆ ਸਾਡੇ ਹਾਂ, ਇਹਨਾਂ ਦੇ ਜਿਹੜੇ ਸਾਰੇ ਮੈਨੇਜਮੈਂਟ ਹੈ, ਇਹਨਾਂ ਦੇ ਮਾਪਿਆਂ ਦਾ ਅਤੇ ਇਹਨਾਂ ਦਾ ਮੈਂ ਬਹੁਤ ਵੱਡਾ ਸ਼ੁਕਰੀਆ ਅਦਾ ਕਰਦਾ ਵੀ ਇਹਨਾਂ ਨੇ ਅੱਜ।
ਇਹਦੇ ਪੇਰੈਂਟਸ ਦਾ।
ਮੈਂ ਇਹ ਇੱਕ ਜ਼ਰੂਰ ਕਹੂੰਗਾ ਵੀ ਸਾਡੀਆਂ ਜਿੰਨੀਆਂ ਵੀ ਸਾਡੇ ਸਮਾਜ ਦੀਆਂ ਮਾਵਾਂ ਹੈ, ਭਾਵਾਂ ਦੀ ਅੱਧੀ ਰੋਟੀ ਖਾ ਲਓ, ਭਾਂਡੇ ਮਾਂਜੋ, ਕੁਛ ਮਾਂਜੋ, ਪਰ ਆਪਦੇ ਬੱਚਿਆਂ ਨੂੰ ਜ਼ਰੂਰ ਪੜ੍ਹਾਓ, ਭਾਵੇਂ ਭੁੱਖੇ ਰਹਿ ਜਾਓ। ਪਰ ਜਿਹੜੀਆਂ ਮਾਵਾਂ ਸੁੱਤੀਆਂ ਪਈਆਂ ਨਹੀਂ ਉੱਠ ਰਹੀਆਂ, ਉਹਨਾਂ ਦੇ ਬੱਚੇ ਕਦੇ ਨਹੀਂ ਪੜ੍ਹਦੇ। ਪਰ ਜਿਹੜੀਆਂ ਮਾਵਾਂ ਦਿਨ ਭਰ ਮਿਹਨਤ ਕਰਕੇ ਆਪਦੇ ਬੱਚਿਆਂ ਨੂੰ, ਭਾਵੇਂ ਉਹ ਕੋਠੀਆਂ ਸਾਫ਼ ਕਰਦੀ ਹੈ, ਭਾਵੇਂ ਉਹ ਕਿਸੇ ਦਾ ਕੂੜਾ ਸਿੱਟਦੀ ਹੈ, ਕੋਈ ਕਰਦੀ ਹੈ, ਉਹ ਬੱਚਿਆਂ ਨੂੰ ਪੜ੍ਹਾ ਗਈ ਤੇ ਇੱਕ ਦਿਨ ਉਸ ਮਾਂ ਨੂੰ ਠੰਡੀ ਛਾਂ ਜ਼ਰੂਰ ਮਿਲੂਗੀ। ਪਰ ਅੱਜ ਸਾਡੇ ਸਮਾਜ ਦੇ ਲੋਕ ਅਜੇ ਨਹੀਂ ਇਸ ਪਾਸੇ ਨੂੰ ਤੁਰੇ, ਬਹੁਤ ਘੱਟ ਲੋਕ ਆ। ਜਿਵੇਂ ਇਹਨਾਂ ਦਾ ਪਰਿਵਾਰ ਆ, ਕੰਮ ਜਿਵੇਂ ਦੱਸਿਆ ਬੱਚੀ ਨੇ, ਮੇਰਾ ਡੈਡੀ ਭੱਠੇ 'ਤੇ ਕੰਮ ਕਰਦਾ। ਜਦੋਂ ਘਰ ਦਾ ਕਾਰੋਬਾਰ ਤੁਸੀਂ ਦੇਖਦੇ ਹੋ ਵੀ ਕਿੱਡੀ ਕੁ ਸਾਡੇ ਕੋਲ ਸੋਰਸ ਹੈ ਨਹੀਂਗਾ, ਪਰ ਨਾ ਸੋਰਸ ਹੁੰਦਾ ਵੀ ਇਹ ਬੱਚੀ ਨੇ ਗਾਂਹ ਵਧੂ ਸੋਚ ਵਧੀ।
ਧੰਨਵਾਦ।
ਮੈਂ ਇਸ ਬੱਚੀ ਦਾ ਬਹੁਤ ਬਹੁਤ ਸਤਿਕਾਰ ਕਰਦਾ। ਇਹ ਬੱਚੀਆਂ ਸਾਡੀਆਂ ਇਹੋ ਜਿਹੀਆਂ, ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਅੱਜ ਜਿਹੜੀਆਂ ਸਾਡੀਆਂ ਬੱਚੀਆਂ ਉਹ ਸਾਡੇ ਨਾਂ ਕਮਾ ਰਹੀਆਂ, ਆਪ ਦਾ ਨਾਮ ਕਰ ਰਹੀਆਂ, ਮਾਪਿਆਂ ਦਾ ਜਿਹੜਾ ਨਾਂ ਅੱਗੇ ਲੈ ਕੇ ਜਾ ਰਹੀਆਂ। ਪਰ ਕਿਤੇ ਨਾ ਕਿਤੇ ਸਾਡੀ ਜਿਹੜੀ ਨੌਜਵਾਨੀ ਬੱਚੇ ਹੈ, ਉਹਨਾਂ ਨੂੰ ਮੈਂ ਜ਼ਰੂਰ ਬੇਨਤੀ ਕਰੂੰਗਾ ਵੀ ਤੁਹਾਡਾ ਜਿਹੜਾ ਲੈਵਲ ਜਿਹੜਾ ਹੈਗਾ, ਤੁਹਾਡੀ ਜਿਹੜੀ ਪੜ੍ਹਾਈ ਆ, ਉਹ ਦਿਨੋਂ ਦਿਨ ਜਿਹੜੀ ਹੈਗੀ ਆ, ਸਮੇਂ ਚਾਲ ਦੇਖੋ।
ਸਮੇਂ ਦੀ ਚਾਲ ਨੂੰ ਪਛਾਣੋ, ਸਮੇਂ ਦੇ ਨਾਲ ਚੱਲੋ, ਸਮੇਂ ਦੇ ਹਾਣੀ ਬਣੋ।
ਮੈਂ ਵੱਡੇ ਵੱਡੇ ਜਿਹੜਾ ਹੈਗਾ ਜਿਹੜੇ ਹੈਗੇ ਸਮਾਗਮਾਂ ਦੇ ਉੱਤੇ ਜਾਂਦੇ ਹਾਂ, ਅਸੀਂ ਸਮਾਗਮ ਕਰਦੇ ਹਾਂ, ਪਰ ਸਾਨੂੰ ਨੌਜਵਾਨੀ ਜਿਹੜੀ ਹੈਗੀ ਸਮਾਗਮ ਦੇ ਵਿੱਚ ਨਹੀਂ ਮਿਲਦੀ। ਪਤਾ ਨਹੀਂ ਕਿਹੜੇ ਰਾਹਾਂ ਨੂੰ ਤੁਰ ਪਈ ਸਾਡੀ ਨੌਜਵਾਨੀ ਹੈਗੀ ਆ ਦਿਨੋਂ ਪਰ ਦਿਨ। ਮੈਨੂੰ ਐ ਵੀ ਕਿਤੇ ਨਾ ਕਿਤੇ ਮਹਿਸੂਸ ਹੁੰਦਾ, ਬੇਅੰਤ ਸਿੰਘ, ਮੈਂ ਇਸ ਗੱਲ ਕਰਨ ਤੋਂ ਗੁਰੇਜ਼ ਨਹੀਂ ਕਰਦਾ ਗਾ ਵੀ ਆਉਣ ਵਾਲੇ ਸਮੇਂ 'ਚ ਸਾਨੂੰ ਸਾਡੀਆਂ ਬੱਚੀਆਂ ਨੂੰ ਜਿਹੜੇ ਹੈਗੇ ਆ ਮੁੰਡੇ ਕੋਈ ਚੰਗੇ ਵਿਆਹ, ਬੱਚਿਆਂ ਨੂੰ ਗਾਂਹ ਤੋਰਨ ਵਾਸਤੇ ਕੋਈ ਚੰਗਾ ਮੁੰਡਾ ਨਹੀਂ ਥਿਆ ਰਿਹਾ ਅਤੇ ਪੜ੍ਹੀਆਂ ਲਿਖੀਆਂ ਸਾਡੀਆਂ ਕੁੜੀਆਂ ਵੀ ਸਮਾਜ ਦਾ ਮਤਲਬ ਜਿਹੜਾ ਹੈਗਾ ਸਾਨੂੰ ਇੰਨਾ ਦੁੱਖ ਆ ਵੀ ਸਮਾਜ ਦੀ ਸਾਡੀ ਨੌਜਵਾਨੀ ਕਿਹੜੇ ਪਾਸੇ ਨੂੰ ਤੁਰ ਪਈ, ਨੌਜਵਾਨੀ ਸਾਡੀ ਕਿਤੇ ਨਜ਼ਰ ਹੀ ਨਹੀਂ ਆ ਰਹੀ, ਕਿੱਥੇ ਹੈ ਨੌਜਵਾਨੀ।
ਸੋ ਸਮਾਜ ਦਾ ਜਿਹੜਾ ਦੁਖਾਂਤ ਆ ਤੁਸੀਂ ਪੇਸ਼ ਕੀਤਾ, ਧੰਨਵਾਦ ਘਾਰੂ ਸਾਹਿਬ, ਤੁਸੀਂ ਸਮੇਂ ਦੇ ਹਾਣੀ ਬਣਨ ਲਈ ਬੱਚਿਆਂ ਨੂੰ ਪ੍ਰੇਰਿਤ ਕੀਤਾ, ਬੱਚੇ ਦਾ ਹੌਸਲਾ ਅਫਜ਼ਾਈ ਕਰਨ ਆਏ ਤੇ ਨਾਲ ਆ ਜਿਹੜਾ ਸਮਾਜ ਦੇ ਦੁਖਾਂਤ ਦੇ ਪ੍ਰਤੀ ਤੁਹਾਡਾ ਦਰਦ ਆ ਜਿਹੜਾ ਉਹ ਦੇਖਿਆ ਜਾ ਸਕਦਾ। ਸੋ ਤੁਹਾਡਾ ਧੰਨਵਾਦ।
ਧੰਨਵਾਦ।
ਹਾਂਜੀ ਸਰਦਾਰ ਸ਼ਿੰਦਰਪਾਲ ਸਿੰਘ ਜੀ, ਤੁਸੀਂ ਲੰਬੇ ਸਮੇਂ ਤੋਂ ਤੁਸੀਂ ਯੂਨੀਵਰਸਿਟੀ ਦੇ ਵਿੱਚ ਇੱਕ ਸਰਵਿਸ ਕਰ ਰਹੇ ਹੋ, ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਦੇ ਵਿੱਚ ਸਮੇਂ-ਸਮੇਂ ਤੁਹਾਡੇ ਨਾਲ ਮੇਲ ਮਿਲਾਪ ਹੁੰਦਾ ਰਹਿੰਦਾ। ਤੁਸੀਂ ਬੱਚਿਆਂ ਦੀ ਐਜੂਕੇਸ਼ਨ ਪ੍ਰਤੀ ਜਾਂ ਬੱਚਿਆਂ ਦੇ ਸਰਬਪੱਖੀ ਵਿਕਾਸ ਲਈ ਕਾਫੀ ਉਪਰਾਲਾ ਕਰ ਰਹੇ ਹੋ। ਕਿਸੇ ਤਰ੍ਹਾਂ ਦੀਆਂ ਨੌਕਰੀਆਂ, ਅਪੁਆਇੰਟਮੈਂਟ ਜਾਂ ਦਾਖਲਿਆਂ ਦੀ ਗੱਲ ਹੋਵੇ, ਤਾਂ ਤੁਸੀਂ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੋ ਤੇ ਨਾਲ ਹੀ ਹੋਰ ਸੱਜਣਾ ਮਿੱਤਰਾਂ ਨੂੰ ਜਾਂ ਸਾਡੇ ਵਰਗੇ ਲੋਕਾਂ ਨੂੰ ਤੁਸੀਂ ਪ੍ਰੇਰਿਤ ਕਰਦੇ ਰਹਿੰਦੇ ਹੋ ਵੀ ਆਹ ਬੱਚਾ ਫਲਾਨਾ ਅੱਗੇ ਆ ਗਿਆ, ਉਹਦੀ ਫੀਸ ਭਰੋ, ਆਹ ਫਲਾਨਾ ਕਰਾਓ। ਸੋ ਇਸ ਪ੍ਰਤੀ ਜਿਹੜਾ ਹੈਗਾ ਤੁਸੀਂ ਸਮਾਜ ਦੇ ਪ੍ਰਤੀ ਕਾਫੀ ਆਪਣੀਆਂ ਸੇਵਾਵਾਂ ਨਿਭਾ ਰਹੇ ਹੋ। ਸੋ ਬੱਚੀ ਬਾਰੇ ਤੁਹਾਡਾ ਕੀ ਕਹਿਣਾ?
ਸਾਡੀਆਂ ਜਿਹੜੀਆਂ ਪੰਜਾਬ ਦੀਆਂ ਬੱਚੀਆਂ ਜੀ, ਪੰਜਾਬ ਦੀਆਂ ਬੱਚੀਆਂ ਪੰਜਾਬ ਦੇ ਮੁੰਡਿਆਂ ਨਾਲੋਂ ਬਹੁਤ ਅੱਗੇ ਲੰਘ ਰਹੀਆਂ ਨੇ। ਕਿਸੇ ਵੀ ਫੀਲਡ ਦੇ ਵਿੱਚ, ਐਜੂਕੇਸ਼ਨ ਫੀਲਡ ਹੈ, ਚਾਹੇ ਸਪੋਰਟਸ ਫੀਲਡ ਹੈ, ਚਾਹੇ ਕੋਈ ਡਾਂਸ ਹੈ, ਚਾਹੇ ਕਿਸੇ ਵੀ ਕਲਾਕਾਰੀ ਹੈ, ਜੋਬ ਹੈ, ਉਸ ਮੁੰਡਿਆਂ ਨਾਲੋਂ ਬਹੁਤ ਅੱਗੇ ਹੈ। ਅਤੇ ਸਾਡੀ ਇਹ ਕੁੜੀ ਵੀ ਉਹਨਾਂ ਪੰਜਾਬ ਦੀਆਂ ਕੁੜੀਆਂ ਦੇ ਵਿੱਚੋਂ ਇੱਕ ਹੈ ਜਿਨ੍ਹਾਂ ਨੇ ਪੰਜਾਬ ਦਾ ਨਾਂ ਰੌਸ਼ਨ ਕੀਤਾ, ਆਪਣੇ ਮਾਂ ਪਿਓ ਦਾ ਨਾਂ ਰੌਸ਼ਨ ਕੀਤਾ, ਪਿੰਡ ਦਾ ਨਾਂ ਰੌਸ਼ਨ ਕੀਤਾ। ਅਤੇ ਇਹ ਖ਼ੇਲੋ ਇੰਡੀਆ ਜਿਹੜਾ 2025 ਹੋਇਆ ਯੂਥ ਗੇਮਜ਼, ਉਹਦੇ ਵਿੱਚ ਉਹਨਾਂ ਦੀ ਥਰਡ ਪੋਜੀਸ਼ਨ ਆਈ ਹੈ। ਅਤੇ ਇਹ ਬੱਚੀ ਆ ਕਾਂਸੀ ਦਾ ਤਗਮਾ ਲੈ ਕੇ ਇਹਨਾਂ ਦੀ ਟੀਮ ਸਾਡੇ ਕੋਲੇ ਪਿੰਡ ਪਹੁੰਚੇ ਕੱਲ੍ਹ। ਅਤੇ ਕੱਲ੍ਹ ਅਸੀਂ ਬੱਸ ਸਟੈਂਡ 'ਤੇ ਜਿੰਨਾ ਕੁ ਆਪਣੇ ਪੱਧਰ 'ਤੇ, ਪਰਿਵਾਰਕ ਪੱਧਰ 'ਤੇ ਇਹਦਾ ਸਤਿਕਾਰ ਕਰ ਸਕਦੇ ਸੀ, ਉਹ ਕੀਤਾ।
ਜੀ ਹਾਂ ਕਿਹਾ।
ਅਤੇ ਜਾਂ ਅਸੀਂ ਆਪਣੇ ਪਰਿਵਾਰਕ ਪੱਧਰ 'ਤੇ ਅੱਜ ਵੀ ਘਰੇ ਜਿੰਨਾ ਕੁ ਹੋ ਸਕਦਾ ਉਹ ਕਰ ਰਹੇ ਹਾਂ। ਬਾਕੀ ਜਿਹੜੀ ਉਪਰਾਲੇ ਦੀ ਗੱਲ ਹੈ ਸਮਾਜ ਦੇ ਬੱਚਿਆਂ ਦੇ ਲਈ, ਉਹ ਅਸੀਂ ਲੱਭਦੇ ਰਹਿੰਦੇ ਬੱਚਿਆਂ ਨੂੰ ਵੀ ਕੋਈ ਸਪੋਰਟਸ ਵਾਲੇ ਬੱਚੇ ਜਾਂ ਕੋਈ ਹੋਰ ਬੱਚੇ ਹੈ, ਓਕੇ, ਜਾਂ ਹੋਰ ਬੱਚੇ ਹੈ, ਕੋਈ IIT ਭੇਜਣ ਵਾਲੇ ਆ ਜਾਂ ਏਮਜ਼ ਭੇਜਣ ਵਾਲੇ ਆ, ਉਹਨਾਂ ਨੂੰ ਜਿੰਨਾ ਕੁ ਮੇਰੇ, ਇਹ ਤਾਂ ਖੁਦ ਮੇਰੀ ਆਪਣੀ ਭਾਣਜੀ ਹੈ ਅਤੇ ਮੈਂ ਤਾਂ ਅਨਨੋਨ ਬੱਚਿਆਂ ਨੂੰ ਵੀ ਲੱਭ ਲੱਭ ਕੇ ਅਤੇ ਉਹਨਾਂ ਦੀ ਸਪੋਰਟ ਕਰਦਾ ਰਹਿੰਦਾ। ਖੈਰ ਜਿਵੇਂ ਤੁਸੀਂ ਕਹਿ ਕੇ ਹਟੇ ਹੋ, ਅਤੇ ਉਸੇ ਮਤਲਬ ਬੱਚਿਆਂ ਦੇ ਵਿੱਚੋਂ ਹੀ ਇਹ ਬੱਚੀ ਹੈ ਅਤੇ ਇਹਨੇ ਬੱਚੀ ਨੇ ਮਤਲਬ ਆਉਣ ਵਾਲੇ ਸਮੇਂ 'ਚ ਏਸ਼ੀਆ ਲੈਵਲ 'ਤੇ, ਓਲੰਪਿਕ ਲੈਵਲ 'ਤੇ ਵੀ ਜਾਣਾ। ਖੈਰ ਅਸੀਂ ਇਹਨੂੰ ਆਸ਼ੀਰਵਾਦ ਦਿੰਦੇ ਹਾਂ।
ਸੋ ਧੰਨਵਾਦ ਜੀ ਤੁਹਾਡਾ, ਧੰਨਵਾਦ ਸਿੰਦਰਪਾਲ ਜੀ। ਬੇਟੀ ਹਰਮੀਤ ਕੌਰ ਜੋ ਨੈਸ਼ਨਲ ਖੇਡ ਕੇ ਆਈ ਹੈ, ਉਹਨਾਂ ਦੇ ਕੋਚ ਸਾਹਿਬ, ਉਹਨਾਂ ਦੇ ਸਕੂਲ ਦੇ ਡੀਪੀ ਸਰਦਾਰ ਗੁਰਪ੍ਰੀਤ ਸਿੰਘ ਜੀ ਬੈਠੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਇਸ ਬੇਟੀ ਦੀ ਕਾਬਲੀਅਤ ਬਾਰੇ, ਇਸ ਬੇਟੀ ਦੇ ਜੋ ਅੱਜ ਇਹ ਗੇਮਾਂ ਖੇਡ ਰਹੀ ਉਹਦੇ ਬਾਰੇ ਉਹਨਾਂ ਦੇ ਅਧਿਆਪਕ ਨਾਲ ਗੱਲ ਕਰਦੇ ਆ ਕਿ ਇਹਨਾਂ ਨੇ ਸਕੂਲ ਸਮੇਂ ਦੌਰਾਨ ਜਾਂ ਮੈਚਾਂ ਦੌਰਾਨ ਇਹਨਾਂ ਦੇ ਪ੍ਰਤੀਕਰਮ ਨੂੰ ਜਾਂ ਇਹਨਾਂ ਦੀ ਸ਼ਖਸੀਅਤ ਨੂੰ ਕਿਸ ਤਰ੍ਹਾਂ ਦੇਖਦੇ। ਹਾਂਜੀ ਕੋਚ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਗੁਰਪ੍ਰੀਤ ਸਿੰਘ, DPE ਸਰਕਾਰੀ ਸੀਨੀਅਰ ਸੈਕੰਡਰੀ ਢੁੱਡੀ। ਇਹ ਬੇਟੀ ਹਰਮੀਤ, ਜਿਸ ਤਰ੍ਹਾਂ ਪਹਿਲਾਂ ਵੀ ਆਪ ਨੂੰ ਪਤਾ ਹੀ ਹੈ ਕਿ ਬਹੁਤ ਖੇਡਾਂ ਦੇ ਵਿੱਚ ਮੱਲਾਂ ਮਾਰ ਚੁੱਕੀ ਹੈ। ਇਸ ਟਾਈਮ ਇਹ ਬਿਹਾਰ ਵਿੱਚ ਹੋਈਆਂ ਨੈਸ਼ਨਲ ਖੇਡਾਂ, ਉਹਨਾਂ ਦੇ ਵਿੱਚ ਪੰਜਾਬ ਨੇ ਤੀਸਰੀ ਸਥਾਨ ਹਾਸਲ ਕੀਤਾ ਅਤੇ ਉਸ ਦੇ ਵਿੱਚ ਇਹ ਲੜਕੀ ਸਾਡੇ ਸਕੂਲ ਵੱਲੋਂ ਗਈ ਸੀ, ਜਿਸ ਦਾ ਕਿ ਅਸੀਂ ਬਹੁਤ ਮਾਣ ਮਹਿਸੂਸ ਕਰਦੇ ਹਾਂ। ਅਤੇ ਮੈਨੂੰ ਦੱਸਦਿਆਂ ਹੋਏ ਖੁਸ਼ੀ ਆ ਰਹੀ ਹੈ ਕਿ ਪਹਿਲਾਂ ਵੀ ਅਸੀਂ ਸਟੇਟ ਪੱਧਰ 'ਤੇ ਜਿਹੜੀ ਸਰਕਸ ਸਟਾਈਲ ਦੀ ਹੋਈ ਸੀ ਅੰਡਰ 17 ਵਿੱਚ, ਉਹਦੇ ਵਿੱਚ ਵੀ ਇਹ ਲੜਕੀ ਦਾ ਗੋਲਡ ਮੈਡਲ ਹੈ। ਅਤੇ ਇਸ ਤੋਂ ਪਹਿਲਾਂ ਵੀ ਇਹ ਖੇਡਾਂ ਵਤਨ ਪੰਜਾਬ ਦੀਆਂ ਵਿੱਚ ਬਹੁਤ ਪ੍ਰਾਪਤੀਆਂ ਕਰ ਚੁੱਕੀ ਹੈ ਅਤੇ ਸਾਨੂੰ ਇਸ ਲੜਕੀ ਦੇ ਉੱਪਰ ਬਹੁਤ ਜ਼ਿਆਦਾ ਮਾਣ ਹੈ। ਇਹ ਸਕੂਲ ਦੇ ਵਿੱਚ ਡਿਸਿਪਲਨ ਤੋਂ ਇਲਾਵਾ ਇਹ ਪੜ੍ਹਾਈ ਦੇ ਵਿੱਚ ਵੀ ਬਹੁਤ ਅੱਛੀ ਲੜਕੀ ਹੈ।
ਆਮ ਇਹ ਕੋਚ ਸਾਹਿਬ, ਇਹ ਦੇਖਿਆ ਜਾਂਦਾ ਵੀ ਲੋਕ ਜਾਂ ਕਹਿੰਦੇ ਆ ਜਾਂ ਲੋਕਾਂ ਦਾ ਪ੍ਰਤੀਕਰਮ ਹੈ ਵੀ ਜਿਹੜੇ ਬੱਚੇ ਸਪੋਰਟਸ ਨਾਲ ਜਾਂ ਵੈਸੇ ਜਿਹੜੇ ਹੋਏ ਖੇਡਾਂ ਨਾਲ, ਕਿਤੇ ਨਾ ਕਿਤੇ ਉਹ ਐਜੂਕੇਸ਼ਨ 'ਚ ਪਿੱਛੇ ਹੁੰਦੇ ਆ।
ਨਹੀਂ ਜੀ, ਇਹ ਬਿਲਕੁਲ ਗਲਤ ਹੈ ਜੀ। ਇਸ ਵਾਰ ਮੇਰੇ ਕੋਲੇ ਖੋ ਖੋ ਦੀਆਂ ਦੋ ਲੜਕੀਆਂ ਦੋਨੋਂ ਮੈਰਿਟ ਦੇ ਵਿੱਚ ਆਈਆਂ 8ਵੀਂ ਕਲਾਸ ਦੇ ਵਿੱਚ। ਇਵੇਂ ਲੜਕੇ ਆ ਵੀ ਉਹਨਾਂ ਇਹ ਤਾਂ ਮੈਂ ਇੱਕ ਸਾਡਾ ਵਹਿਮ ਹੈ, ਕਿਉਂਕਿ ਜਦੋਂ ਅਸੀਂ ਜ਼ਿੰਦਗੀ ਦੇ ਵਿੱਚ ਵਿਚਰਦੇ ਹਾਂ ਨਾ, ਤਾਂ ਸਾਨੂੰ ਪੜ੍ਹਾਈ ਦੇ ਨਾਲ ਨਾਲ ਸਾਨੂੰ ਆਮ ਆਪਣੇ ਘਰ ਦੇ ਕੰਮ, ਠੀਕ ਹੈ, ਹੋਰ ਵੀ ਜਿਹੜੇ ਉਪਰਾਲੇ ਕਰਨੇ ਪੈਂਦੇ ਆ। ਇਹ ਤਾਂ ਇੱਕ ਸਿਰਫ ਬਹਾਨਾ ਹੁੰਦਾ ਜੀ, ਇਹ ਅਸੀਂ ਬਹਾਨਾ ਬਣਾ ਕੇ ਚੱਲਦੇ ਹਾਂ। ਪਰ ਇਹ ਲੜਕੀ ਨੇ ਇਸ ਸਾਰੀਆਂ ਚੀਜ਼ਾਂ ਨੂੰ ਝੂਠਾ ਸਾਬਤ ਕੀਤਾ ਔਰ ਇਹਨੇ ਸਿਰਫ ਔਰ ਸਿਰਫ ਮਿਹਨਤ ਕੀਤੀ ਆ, ਪੜ੍ਹਾਈ ਦੇ ਵਿੱਚ ਵੀ, ਖੇਡਾਂ ਦੇ ਵਿੱਚ ਵੀ।
ਤੇ ਕੋਚ ਸਾਹਿਬ, ਤੁਹਾਨੂੰ ਲਗਭਗ ਜਿਹੜਾ ਅਧਿਆਪਕ ਉੱਥੋਂ ਦੇ ਜਾਂ ਸਕੂਲ ਦੇ ਸਟਾਫ ਆ ਜਾਂ ਆਫੀਸ਼ੀਏਟਿੰਗ ਜਾਂ DDO ਹੈਗਾ, ਪੂਰਾ ਉਹਨਾਂ ਦਾ ਸਹਿਯੋਗ ਮਿਲ ਰਿਹਾ?
ਹਾਂਜੀ, ਬਿਲਕੁਲ, ਬਹੁਤ ਸਹਿਯੋਗ ਮਿਲ ਰਿਹਾ ਜੀ। ਹੁਣ ਅਸੀਂ ਦੇਖਦੇ ਹਾਂ ਕਿ ਪੰਜਾਬ ਗੌਰਮੈਂਟ ਤੋਂ ਲੈ ਕੇ ਸੈਂਟਰ ਗੌਰਮੈਂਟ ਤੱਕ ਖੇਡਾਂ ਪ੍ਰਤੀ ਬਹੁਤ ਹੀ ਜ਼ਿਆਦਾ ਸੁਚੇਤ ਨੇ ਅਤੇ ਬਹੁਤ ਵਧੀਆ ਜਿਹੜੇ ਹੈਗੇ ਆ ਬੱਚਿਆਂ ਨੂੰ ਜਾਂਦੀ ਕਹਿਣ ਦਾ ਮਤਲਬ ਅੱਗੇ ਵਧਣ ਲਈ ਖੇਡਾਂ ਦੇ ਵਿੱਚ ਉਹ ਸਹਿਯੋਗ ਕਰ ਰਹੇ ਨੇ।
ਧੰਨਵਾਦ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
2 ਮਿੰਟਾਂ 'ਚ ਮੈਂ ਆ ਜਾਂਦਾ।
ਧੰਨਵਾਦ। ਹਾਂਜੀ, ਹਰਮੀਤ ਦੇ ਮੰਮੀ ਕਰਮਜੀਤ ਕੌਰ ਬੈਠੇ, ਆਜੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਬੇਟੀ ਬਾਰੇ ਦੱਸੋ ਜੀ, ਬੇਟੀ ਦਾ ਕਿਵੇਂ ਪੜ੍ਹਾਈ ਦੇ ਵਿੱਚ ਜਾਂ ਖੇਡਾਂ ਦੇ ਵਿੱਚ ਕੀ ਹੈਗਾ, ਤੁਸੀਂ ਕਿਵੇਂ ਉਹਦਾ ਜਿਹੜਾ ਹੈਗਾ ਸਾਥ ਦੇ ਰਹੇ ਹੋ?
ਨਹੀਂ, ਪੜ੍ਹਾਈ 'ਚ ਵੀ ਠੀਕ ਆ ਜੀ ਅਤੇ ਖੇਡਾਂ 'ਚ ਵੀ ਬਹੁਤ ਮਿਹਨਤ ਕਰਦੀ ਆ। ਸੁਬਾਹ ਵੀ 5 ਵਜੇ ਉੱਠ ਕੇ ਗਰਾਊਂਡ ਜਾਂਦੀ ਪਹਿਲਾਂ ਇੱਥੇ ਪਿੰਡ ਭੱਜਣ ਵੀ ਵਧੀਆ ਐ, ਉੱਠਣ ਕਰਨ 'ਚ ਵੀ ਨਹੀਂ ਆਲਸੀ ਵਧੀਆ।
ਆਲਸੀ ਨਹੀਂ।
ਨਹੀਂ, ਹਾਂਜੀ, ਵਧੀਆ।
ਤੇ ਤੁਸੀਂ ਜਦੋਂ ਭੱਜਣ ਜਾਂਦੀ, ਤੁਸੀਂ ਨਾਲ ਜਾਂਦੇ ਹੋ ਉੱਥੋਂ ਤੱਕ ਕਿ ਨਹੀਂ ਜਾਂਦੇ, ਕਿ ਘਰੋਂ ਕਹਿ ਦਿੰਦੇ ਵੀ ਜਾ?
ਹਾਂਜੀ, ਨਾਲ ਨਹੀਂ, ਨਾਲ ਜਾਂਦੇ ਹਾਂ ਜੀ। ਨਹੀਂ ਜੀ, ਨਾਲ ਜਾਂਦੇ ਹਾਂ ਅਸੀਂ।
ਅੱਛਾ,
ਅਸੀਂ ਉੱਥੇ ਚੱਲ ਬੈਠ ਜਾਂਦੇ ਹਾਂ ਅਤੇ ਚੱਲ ਇਹ ਆਪਦਾ ਵੀ ਜਿਹੜੀ ਕਰਨਾ ਹੁੰਦਾ ਕਸਰਤ ਕਰ ਲੈਂਦੇ।
ਚਲੋ ਬਹੁਤ ਵਧੀਆ ਗੱਲ ਆ ਜੀ। ਸੋ ਉਹਨਾਂ ਦੀ ਮੰਮੀ ਜਿਹੜੀ ਹੈਗੀ ਆ ਕਰਮਜੀਤ ਕੌਰ, ਉਹਨਾਂ ਨੇ ਦੱਸਿਆ ਵੀ ਅਸੀਂ ਬੱਚਾ ਜਿੱਥੇ ਸਾਡਾ ਇਹ ਹੋਣਹਾਰ ਹੈ, ਬੱਚਾ ਜਿਹੜਾ ਜਿਹੜਾ ਪੜ੍ਹ ਰਿਹਾ ਜਾਂ ਜਿਹੜਾ ਖੇਡ ਰਿਹਾ, ਅਸੀਂ ਉਹਨਾਂ ਨੂੰ ਪੂਰਾ ਆਪਣੇ ਪੂਰਨ ਤੌਰ ਤੇ ਅਸੀਂ ਸਹਿਯੋਗ ਦਿੰਦੇ ਹਾਂ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, ਫਿਰ ਮਿਲਾਂਗੇ ਅਗਲੀ ਬਾਈਟ ਤੇ। ਸੋ ਅਸੀਂ ਇਸ ਬੇਟੀ ਦੇ ਸੁਨਹਿਰੀ ਤੇ ਉਜਵਲ ਭਵਿੱਖ ਦੀ ਕਾਮਨਾ ਕਰਦੇ ਹੋਏ ਤੁਹਾਥੋਂ ਸਾਰਿਆਂ ਤੋਂ ਰਜਾ ਲੈਂਦੇ ਹਾਂ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ।